ਪੰਜਵੀਂ ਪਾਤਸ਼ਾਹੀ ਰੁੱਖ, ਬੇੜੀ, ਧਰਤੀ, ਆਕਾਸ਼, ਸੂਰਜ, ਹਵਾ, ਅੱਗ ਦੇ ਦ੍ਰਿਸ਼ਟਾਂਤਾਂ ਦੀ ਰਾਹੀਂ ਸੰਤਾਂ ਦੀ ਸਲਾਘਾ ਕਰਦੇ ਹਨ। ਜਿਵੇਂ ਕੋਈ ਬੰਦਾ ਤਿੱਖੇ ਹਥਿਆਰ, ਆਰੇ ਜਾਂ ਕੁਹਾੜੇ ਦੀ ਰਾਹੀਂ ਰੁੱਖ ਨੂੰ ਕੱਟ ਸੁੱਟਦਾ ਹੈ, ਪਰ ਉਹ ਰੁੱਖ ਆਪਣੇ ਮਨ ਵਿੱਚ ਕੋਈ ਗੁੱਸਾ ਨਹੀਂ ਕਰਦਾ, ਸਗੋਂ ਉਸ ਕੱਟਣ ਵਾਲੇ ਬੰਦੇ ਦੇ ਕੰਮ ਨੂੰ ਸਵਾਰ ਦਿੰਦਾ ਹੈ ਤੇ ਕੱਟਣ ਵਾਲੇ ਨੂੰ ਰਤਾ ਵੀ ਦੋਸ਼ ਨਹੀਂ ਦਿੰਦਾ। ਭਾਵੇਂ ਕੋਈ ਬੰਦਾ ਸੰਤਾਂ ਦਾ ਮਾੜਾ ਕਰਨਾ ਚਾਹੇ, ਪਰ ਉਹ ਸਾਰਿਆਂ ਦਾ ਭਲਾ ਕਰਦੇ ਹਨ। ਹੇ ਮੇਰੇ ਮਨ, ਨਿੱਤ ਪਰਮਾਤਮਾ ਨੂੰ ਜਪਣਾ ਚਾਹੀਦਾ ਹੈ, ਜੋ ਦਇਆ ਕਰਨ ਵਾਲਾ ਹੈ, ਜਿਸ ਨੂੰ ਸਾਰਾ ਸੰਸਾਰ ਪੂਜ ਰਿਹਾ ਹੈ, ਜੋ ਸਭਨਾਂ ਉੱਤੇ ਕਿਰਪਾ ਕਰਨ ਵਾਲਾ ਹੈ, ਉਸ ਪਰਮੇਸ਼ਰ ਦੇ ਸੰਤਾਂ ਦੀ ਰਹਿਣੀ ਸੁਣ। ਗੁਰੂ ਸਾਹਿਬ ਬੇੜੀ ਦਾ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਹਨ, ਜਿਵੇਂ ਕਿਸੇ ਨੇ ਸਮੁੰਦਰ ਤੋਂ ਪਾਰ ਲੰਘਣਾ ਹੈ, ਉਹ ਬੇੜੀ ਉੱਤੇ ਬੈਠ ਜਾਂਦਾ ਹੈ। ਉਸੇ ਬੰਦੇ ਦੇ ਸਰੀਰ ਵਿੱਚ ਪੈਂਡੇ ਦਾ ਥਕੇਵਾਂ ਨਾ ਰਿਹਾ, ਵੱਡਾ ਸਮੁੰਦਰ ਉਸ ਉੱਤੇ ਆਪਣਾ ਅਸਰ ਨਹੀਂ ਪਾਉਂਦਾ, ਬੇੜੀ ਉਸ ਨੂੰ ਛੇਤੀ ਹੀ ਪਾਰਲੇ ਕੰਢੇ ਉਤਾਰ ਦਿੰਦੀ ਹੈ। ਤਿਵੇਂ ਸੰਤ ਪਾਰ ਲੰਘਾਉਣ ਵਾਲੇ ਹਨ। ਹੁਣ ਧਰਤੀ ਦਾ ਦ੍ਰਿਸ਼ਟਾਂਤ ਦੇ ਕੇ ਕਥਨ ਕਰਦੇ ਹਨ, ਭਾਵੇਂ ਚੰਦਨ ਹੋਵੇ, ਅਗਰ ਹੋਵੇ ਜਾਂ ਕਪੂਰ ਹੋਵੇ, ਇਹਨਾਂ ਨਾਲ ਧਰਤੀ ਦਾ ਕੋਈ ਪਿਆਰ ਨਹੀਂ। ਭਾਵੇਂ ਕੋਈ ਮਨੁੱਖ ਧਰਤੀ ਉੱਤੇ ਗੰਦਗੀ ਸੁੱਟੇ, ਪਿਸ਼ਾਬ ਕਰੇ, ਭਾਵੇਂ ਕੋਈ ਧਰਤੀ ਨੂੰ ਪੁੱਟੇ, ਪਰ ਧਰਤੀ ਆਪਣੇ ਮਨ ਵਿੱਚ ਬੁਰਾ ਨਹੀਂ ਮਨਾਉਂਦੀ। ਤਿਵੇਂ ਸੰਤ ਸਹਿਣਸ਼ੀਲ ਹਨ। ਆਕਾਸ਼ ਦਾ ਦ੍ਰਿਸ਼ਟਾਂਤ ਦੇ ਕੇ ਕਥਨ ਕਰਦੇ ਹਨ, ਭਾਵੇਂ ਕੋਈ ਅਮੀਰ ਹੋਵੇ ਜਾਂ ਗਰੀਬ ਹੋਵੇ, ਚਾਹੇ ਕੋਈ ਬੁਰਾਈ ਕਰੇ ਜਾਂ ਕੋਈ ਭਲਾਈ ਕਰੇ, ਆਕਾਸ਼ ਸਾਰਿਆਂ ਨਾਲ ਜੁੜਿਆ ਰਹਿੰਦਾ ਹੈ, ਸਭਨਾਂ ਵਾਸਤੇ ਸੁੱਖ ਦਾ ਛਤਰ ਬਣਿਆ ਰਹਿੰਦਾ ਹੈ। ਉਹ ਕਿਸੇ ਨੂੰ ਆਪਣਾ ਦੋਸਤ ਜਾਂ ਦੁਸ਼ਮਣ ਨਹੀਂ ਸਮਝਦਾ, ਸਗੋਂ ਸਾਰਿਆਂ ਨੂੰ ਇੱਕੋ ਜਿਹਾ ਮੰਨਦਾ ਹੈ। ਤਿਵੇਂ ਸੰਤ ਜਨ ਸਾਰੀ ਲੁਕਾਈ ਨੂੰ ਇੱਕੋ ਜਿਹਾ ਮੰਨਦੇ ਹਨ। ਸੂਰਜ ਦਾ ਦ੍ਰਿਸ਼ਟਾਂਤ ਦੇ ਕੇ ਕਥਨ ਕਰਦੇ ਹਨ, ਜਿਵੇਂ ਸੂਰਜ ਤੇਜ਼ ਰੋਸ਼ਨੀ ਕਰਕੇ ਨਿਕਲਦਾ ਹੈ ਤੇ ਹਨੇਰੇ ਨੂੰ ਖਤਮ ਕਰ ਦਿੰਦਾ ਹੈ। ਕੋਈ ਚੰਗਾ ਹੋਵੇ ਜਾਂ ਮੰਦਾ, ਸੂਰਜ ਦੀਆਂ ਕਿਰਨਾਂ ਸਾਰਿਆਂ ਨੂੰ ਛੂੰਹਦੀਆਂ ਹਨ ਤੇ ਸੂਰਜ ਦੇ ਮਨ ਵਿੱਚ ਇਸ ਗੱਲ ਦਾ ਦੁੱਖ ਨਹੀਂ ਹੁੰਦਾ। ਤਿਵੇਂ ਸੰਤ ਸੂਰਜ ਵਾਂਗ ਹਨ। ਹਵਾ ਦਾ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਹਨ, ਠੰਡੀ ਤੇ ਖੁਸ਼ਬੂ ਨਾਲ ਭਰੀ ਹਵਾ ਮੱਠੀ-ਮੱਠੀ ਸਭਨਾਂ ਥਾਵਾਂ ਵਿੱਚ ਇੱਕੋ ਜਿਹੀ ਚੱਲਦੀ ਹੈ। ਜਿੱਥੇ ਵੀ ਕੋਈ ਚੀਜ਼ ਹੋਵੇ, ਚੰਗੀ ਹੋਵੇ ਚਾਹੇ ਮੰਦੀ, ਉੱਥੇ ਹੀ ਸਾਰਿਆਂ ਨੂੰ ਲੱਗਦੀ ਹੈ।
ਰਤਾ ਵੀ ਰਿਜ਼ਕ ਨਹੀਂ ਕਰਦੀ, ਤਿਵੇਂ ਸੰਤ ਸਾਰੀ ਮਨੁੱਖੀ ਦਾ ਭਲਾ ਕਰਦੇ ਹਨ। ਅੱਗ ਦਾ ਦ੍ਰਿਸ਼ਟਾਂਤ ਦੇ ਕੇ ਕਥਨ ਕਰਦੇ ਹਨ, ਭਾਵੇਂ ਕੋਈ ਚੰਗੀ ਭਾਵਨਾ ਵਾਲਾ ਹੋਵੇ ਜਾਂ ਮੰਦੀ ਭਾਵਨਾ ਵਾਲਾ, ਜਿਹੜਾ ਵੀ ਮਨੁੱਖ ਅੱਗ ਦੇ ਨੇੜੇ ਆਉਂਦਾ ਹੈ, ਉਸ ਦਾ ਪਾਲਾ ਦੂਰ ਹੋ ਜਾਂਦਾ ਹੈ। ਅੱਗ ਇਸ ਗੱਲ ਵੱਲ ਧਿਆਨ ਨਹੀਂ ਦਿੰਦੀ ਕਿ ਇਹ ਆਪਣਾ ਹੈ, ਇਹ ਪਰਾਇਆ ਹੈ, ਉਹ ਸਹਿਜ ਸੁਭਾਵਕ ਵਿਚਰਨ ਕਰਦੀ ਹੈ। ਤਿਵੇਂ ਸੰਤ ਜਨ ਭਲਾ ਹੋਵੇ ਜਾਂ ਮਾੜਾ ਬੰਦਾ, ਸਾਰਿਆਂ ਦੀ ਭਲਾਈ ਕਰਦੇ ਹਨ। ਜਿਹੜਾ ਵੀ ਸ਼ਰਨ ਵਿੱਚ ਆਉਂਦਾ ਹੈ, ਉਸ ਨੂੰ ਆਸਰਾ ਮਿਲ ਜਾਂਦਾ ਹੈ। ਇਹ ਮਨ ਪਿਆਰੇ ਸੰਤਾਂ ਤੇ ਪ੍ਰਭੂ ਵਿੱਚ ਜੁੜਿਆ ਰਹਿੰਦਾ ਹੈ। ਨਾਨਕ ਫਰਮਾਉਂਦੇ ਹਨ, ਨਿਤ ਪਾਲਣਹਾਰ ਪਰਮੇਸ਼ਰ ਦੇ ਗੁਣ ਗਾਉਣੇ ਚਾਹੀਦੇ ਹਨ, ਉਹ ਪ੍ਰਭੂ ਆਪ ਕਿਰਪਾ ਕਰਦਾ ਹੈ।